ਭਾਈ ਹਰਦੀਪ ਸਿੰਘ ਨਿੱਝਰ ਨੂੰ ਪਿਛਲੇ ਦਿਨੀਂ ਜੋ ਸ਼ਹੀਦ ਕੀਤਾ ਗਿਆ ਸੀ, ਉਸ ਸੰਬੰਧ ਵਿੱਚ ਅੱਜ ਇੱਕ ਵੱਡੀ ਬ੍ਰੇਕ ਖਬਰ ਹੋਈ ਹੈ ਕਿ ਜਿਸ ਵਿੱਚ ਪਤਾ ਲੱਗਿਆ ਕਿ ਉਹਨਾਂ ਨੂੰ ਸ਼ਹੀਦ ਕਰਨ ਵਾਲੇ ਜਿਹੜੇ ਫੜੇ ਗਏ ਦੋਸ਼ੀ ਨੇ ਉਹ ਪੰਜਾਬੀ ਨੇ।
ਪਹਿਲਾਂ ਕੈਟ ਹੁੰਦੇ ਸੀ, ਸਮਗਲਰ ਹੁੰਦੇ ਸੀ ਲੋਕ, ਜਾਂ ਮਤਲਬ ਉਸ ਤਰ੍ਹਾਂ ਹਿਸਟਰੀ ਸ਼ੀਟਰ ਹੁੰਦੇ ਸੀ ਉਸ ਤਰ੍ਹਾਂ ਦੇ, ਹਨਾ, ਜਿਹੜੇ ਅਪਰਾਧ ਅਪਰਾਧੀ ਹੁੰਦੇ ਸੀ, ਬਦਨਾਮ ਹੁੰਦੇ ਸੀ, ਜਾਂ ਜਿਨ੍ਹਾਂ ਨੇ ਕਤਲ ਕੁਤਲ ਕੀਤੇ ਹੁੰਦੇ ਸੀ। ਪੁਲਿਸ ਵਾਲੇ ਇਜ਼ਹਾਰ ਆਲਮ ਨੇ ਜੋ ਕੀਤਾ ਦੇਖੋ ਤੁਸੀਂ, ਹਨਾ, ਇਹ ਐਦਾਂ ਦੇ ਲੋਕਾਂ ਨੂੰ ਹਾਇਰ ਕਰ ਲੈਂਦੇ ਸੀ, ਉਹਨਾਂ ਤੋਂ ਫਿਰ ਖਾੜਕੂਆਂ ਨੂੰ ਮਰਵਾਉਣਾ, ਉਹਨਾਂ ਦੇ ਪਰਿਵਾਰਾਂ ਨੂੰ ਮਰਵਾਉਣਾ। ਇੱਥੇ ਵੀ ਉਹੀ ਨੀਤੀ ਲਾਗੂ ਕੀਤੀ ਉਹਨਾਂ ਨੇ, ਉਹੀ ਤਰੀਕਾ ਅਪਣਾਇਆ।
ਤੇ ਹਾਇਰ ਤੁਹਾਨੂੰ ਵੀ ਦੇਖੋ ਕਿੱਡੀ ਸਕੀਮ ਦੇ ਨਾਲ ਉਹ ਬੰਦੇ ਹਾਇਰ ਕੀਤੇ ਗਏ ਆ ਕਿ ਬਦਨਾਮ ਵੀ ਉਸੇ ਕੌਮ ਨੂੰ ਕੀਤਾ ਜਾਵੇ।
ਸੋ ਜਿਵੇਂ ਆਪਾਂ ਪੁਲਿਸ ਅਫਸਰ ਦੇਖਦੇ ਹਾਂ, ਕੇ ਪੀ ਗਿੱਲ ਜਾਂ ਹੋਰ ਜਨਰਲ ਬਰਾੜ ਹੈ, ਸਵਰਨਾ ਘੋਟਣਾ, ਅਜੀਤ ਸੰਧੂ ਹੈ, ਇਹ ਇਹ ਲੋਕ ਇੱਕ ਚੁਣੀ ਹੋਈ ਜਿਹੜੀ ਮੁਲਾਜ਼ਮਤ ਹੁੰਦੀ ਹੈ ਜਾਂ ਸਰਕਾਰੀ ਜਿਵੇਂ ਮੁਲਾਜ਼ਮਾਂ ਨੂੰ ਹਾਇਰ ਕਰੀ ਜਾਂਦਾ ਹੁੰਦਾ ਹੈ ਨਾ, ਉਸ ਪਾਸੇ ਹੋਏ। ਇੱਕ ਜਿਹੜੇ ਅਣਦਿਸਦਾ ਨੈਟਵਰਕ ਹੁੰਦਾ, ਉਹ ਤਾਂ ਦਿਸ ਰਹੀ ਹੈ ਨਾ ਪੁਲਿਸ ਸਰਵਿਸ, ਇੱਕ ਖੁਫੀਆ ਤੰਤਰ ਹੈ। ਖੁਫੀਆ ਤੰਤਰ ਫਿਰ ਇਹੋ ਜਿਹੇ ਲੋਕਾਂ ਨੂੰ ਹਾਇਰ ਕਰਦਾ ਹੁੰਦਾ। ਨਾਲੇ ਕਿਸੇ ਗੈਂਗਸਟਰ ਦੀ ਕਿਸੇ ਗਾਇਕ ਨਾਲ ਜਾਂ ਕਿਸੇ ਨੂੰ ਲੈਣ ਦੇਣ ਕੋਈ ਹੈ ਹੀ ਨਹੀਂ। ਸਿੱਧਾ ਸਿੱਧੂ ਮੂਸੇਵਾਲੇ ਦਾ ਜਿਹੜਾ ਮਤਲਬ ਇੱਕਦਮ ਪੰਜਾਬ ਦੇ ਪੱਖੀ ਹੋਣਾ ਜਾਂ ਸਿੱਖਾਂ ਦੀ ਆਜ਼ਾਦੀ ਪੱਖੀ ਹੋਣਾ, ਇਹ ਇਸ ਕਰਕੇ ਉਹਨਾਂ ਨੂੰ ਖਤਰਾ ਖੜਾ ਹੋ ਗਿਆ ਇੰਡੀਅਨ ਸਿਸਟਮ ਨੂੰ ਕਿ ਇਹ ਬੰਦਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਬਹੁਤ ਵੱਡਾ ਜਿਹੜਾ ਹੈ ਚੈਲੰਜ ਬਣ ਜਾਊਗਾ, ਸੋ ਹੁਣੇ ਇਹਨੂੰ ਖਤਮ ਕਰ ਦਈਏ।
ਪਹਿਲੇ ਤਾਂ ਜਦੋਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ, ਉਹਨਾਂ ਨੇ ਕਿਹਾ ਸੀ ਵੀ ਇਹ ਇਸ ਸਾਰੇ ਘਟਨਾਕ੍ਰਮ ਦੀ ਸ਼ੱਕ ਦੀ ਜਿਹੜੀ ਸੂਈ ਹੈ ਭਾਰਤੀ ਏਜੰਸੀਆਂ ਤੇ ਜਾਂਦੀ ਹੈ, ਪਰ ਹੁਣ ਉਸ ਨੂੰ ਇਹ ਦੱਸਿਆ ਜਾ ਰਿਹਾ ਵੀ ਇਹ ਤਾਂ ਗੈਂਗਸਟਰਾਂ ਦਾ ਕੰਮ ਹੈ, ਇਹ ਕਰਤੂਤ ਉਹਨਾਂ ਦੀ ਹੈ। ਇਹ ਅਸਲ ਵਿੱਚ ਕਹਾਣੀ ਕੀ ਹੈ?
ਦੇਖੋ, ਗੈਂਗਸਟਰ ਕਿਹਦੇ ਥੱਲੇ ਨੇ? ਅਸੀਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ ਹੁੰਦਾ ਦੇਖਿਆ ਹਨਾ, ਤੇ ਉਹਦੇ 'ਚ ਸਾਫ਼ ਸਪਸ਼ਟ ਹੁੰਦਾ ਕਿ ਲਾਰੈਂਸ ਬਿਸ਼ਨੋਈ ਨੇ ਜਿਹੜਾ ਕਾਰਾ ਕੀਤਾ ਉਹਨੂੰ ਵਰਤ ਉਹਦਾ ਨਾਮ ਵਰਤਿਆ ਗਿਆ, ਜਦੋਂ ਕਿ ਜਿਹੜੇ ਸ਼ੂਟਰ ਨੇ ਜਾਂ ਜਿਹੜੇ ਉਹਨਾਂ ਨੂੰ ਟ੍ਰੇਨਿੰਗ ਦੇਣ ਵਾਲੀ ਰਾਅ ਹੈ ਨਾ, ਰਾਅ ਏਜੰਸੀ ਨੇ ਦਿੱਤੀ ਹੈ, ਤੇ ਉਹਨਾਂ ਨੂੰ ਹਥਿਆਰ ਵੀ ਉਹਨਾਂ ਨੇ ਸਪਲਾਈ ਕੀਤੇ ਨੇ। ਸੋ ਜਿਹੜੇ ਅੱਤ ਆਧੁਨਿਕ ਹਥਿਆਰ ਵਰਤੇ ਗਏ ਸੀ ਉਸ ਕੇਸ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਵਿੱਚ, ਉੱਥੋਂ ਹੀ ਸਪਸ਼ਟ ਹੋ ਗਿਆ ਸੀ ਕਿ ਏਜੰਸੀਆਂ ਦਾ ਕਾਰਾ ਹੈ। ਬਿਲਕੁਲ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਸਰਕਾਰਾਂ, ਭਾਰਤ ਸਰਕਾਰ ਜਿਹੜੀ ਹੈ ਉਹ ਇਹਨਾਂ ਜਿਹੜੇ ਦੋਸ਼ਾਂ ਨੂੰ ਨਕਾਰਦੀ ਰਹੀ ਹੈ, ਹੁਣ ਤੁਹਾਡੇ ਸਾਹਮਣੇ ਜਿਹੜਾ ਸਾਰਾ ਘਟਨਾਕ੍ਰਮ ਹੈ ਵਾਪਰੇਗਾ, ਉਹ ਨੈਚੁਰਲੀ ਹੈ ਵੀ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਬਹੁਤ ਵੱਡਾ ਹਜੇ ਹਿੱਸਾ ਹੈਗਾ ਵੀ ਇਹਨਾਂ ਲੋਕਾਂ ਨੂੰ ਕਿਹਨਾਂ ਨੇ ਹਾਇਰ ਕੀਤਾ ਸੀ, ਉਹ ਪਿੱਛੇ ਅਸਲ ਦੋਸ਼ੀ ਕੌਣ ਹੈ, ਸਾਰਾ ਕੁਝ ਸਾਹਮਣੇ ਆਉਣਾ ਹੈਗਾ। ਤੇ ਹੁਣ ਅਸੀਂ ਜਿਹੜੇ ਸਾਡੀ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ ਖਾਸ ਕਰਕੇ, ਜਿਹੜੇ ਕਿ ਨਿੱਝਰ ਸਾਹਿਬ ਦੇ ਕਤਲ ਤੋਂ ਬਾਅਦ ਬਹੁਤ ਦੁਖੀ ਸਨ, ਉਹ ਕੀ ਉਮੀਦ ਕਰ ਸਕਦੇ ਵੀ ਆਉਣ ਵਾਲੇ ਸਮੇਂ 'ਚ ਕੀ ਕੁਝ ਵਾਪਰੇਗਾ? ਤੁਸੀਂ ਦੇਖ ਰਹੇ ਹੋ Punjabi Virasat U S A. ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਕੈਨੇਡਾ ਵਿਖੇ ਭਾਈ ਹਰਦੀਪ ਸਿੰਘ ਨਿੱਝਰ ਨੂੰ ਪਿਛਲੇ ਦਿਨੀਂ ਜੋ ਸ਼ਹੀਦ ਕੀਤਾ ਗਿਆ ਸੀ, ਉਸ ਸੰਬੰਧ ਵਿੱਚ ਅੱਜ ਇੱਕ ਵੱਡੀ ਬ੍ਰੇਕ ਖਬਰ ਹੋਈ ਹੈ ਕਿ ਜਿਸ ਵਿੱਚ ਪਤਾ ਲੱਗਿਆ ਕਿ ਉਹਨਾਂ ਨੂੰ ਸ਼ਹੀਦ ਕਰਨ ਵਾਲੇ ਜਿਹੜੇ ਫੜੇ ਗਏ ਦੋਸ਼ੀ ਨੇ ਉਹ ਪੰਜਾਬੀ ਨੇ। ਇਸ ਪਿੱਛੇ ਸਾਰੀ ਜਿਹੜੀ ਘਟਨਾਕ੍ਰਮ ਹੈ ਕੀ ਹੈ, ਇਸ ਲਾਰੈਂਸ ਬਿਸ਼ਨੋਈ ਇਸ ਵੇਲੇ ਜੇਲ੍ਹ 'ਚ ਹੈ, ਉਹੀ ਕਤਲਾਂ ਨੂੰ ਸਾਰਿਆਂ ਨੂੰ ਕਹਿੰਦੇ ਸ਼ਹਿ ਦੇ ਰਿਹਾ। ਇਹ ਸਾਰੀ ਖਬਰ ਹੈ ਕਿਸ ਤਰ੍ਹਾਂ ਦੀ, ਆਪਾਂ ਗੱਲਬਾਤ ਕਰਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਸਰਦਾਰ ਸੁਰਿੰਦਰ ਸਿੰਘ ਟਾਕਿੰਗ ਪੰਜਾਬ ਨਾਲ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਇਹ ਦੱਸੋ ਜੀ, ਜਿਹੜਾ ਅੱਜ ਇਹ ਖਬਰ ਬਹੁਤ ਜ਼ਿਆਦਾ ਹਾਈਲਾਈਟ ਹੋਈ ਹੈ, ਬ੍ਰੇਕਡਾਊਨ ਹੋਈ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਕਾਫੀ ਦੇਰ ਤੋਂ ਜਦੋਂ ਤੋਂ ਫਾਈਵ ਆਈਜ਼ ਨੇ ਤੇ ਅਮਰੀਕਾ ਨੇ ਤੇ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਨੇ ਇਸ ਬਾਰੇ ਖੁਲਾਸਾ ਕੀਤਾ ਸੀ ਉਦੋਂ ਤੋਂ ਹੀ ਪੱਕਾ ਸੀਗਾ ਕਿ ਉਹਨਾਂ ਕੋਲ ਸਟੀਕ ਇਨਫੋਰਮੇਸ਼ਨ ਆ, ਪੱਕੀ ਇਨਫੋਰਮੇਸ਼ਨ ਆ, ਤੇ ਉਹਨਾਂ ਨੇ ਬੰਦੇ ਤਾਂ ਫੜ ਹੀ ਲੈਣੇ ਆ ਅੱਜ ਕੱਲ੍ਹ ਦੇ ਵਿੱਚ।
ਜੀ, ਜੀ।
ਸੋ ਇੱਕ ਖਾਸ ਗੱਲ ਇਹਨਾਂ ਮੁਲਕਾਂ ਦੇ ਵਿੱਚ ਇਹ ਵੀ ਹੈਗੀ ਹੈ ਕਿ ਜਦੋਂ ਤੱਕ ਉਹਨਾਂ ਨੂੰ ਸਬੂਤ ਨਹੀਂ ਨਾ ਮਿਲਦੇ ਹੈਗੇ ਬੰਦੇ ਦੇ, ਭਾਵੇਂ ਉਹਨਾਂ ਦੇ ਸਾਹਮਣੇ ਫਿਰੀ ਜਾਵੇ ਬੰਦਾ, ਉਦੋਂ ਤੱਕ ਫੜਦੇ ਨਹੀਂ ਹੈਗੇ।
ਜੀ।
ਠੀਕ ਹੈ ਨਾ? ਜਦੋਂ ਗੱਲ ਪੱਕੀ ਹੋ ਜਾਂਦੀ ਆ, ਸਾਰੇ ਸਬੂਤ ਇਕੱਠੇ ਹੋ ਜਾਂਦੇ ਨੇ, ਫੇਰ ਹੀ ਬੰਦੇ ਨੂੰ ਹੱਥ ਪਾਉਂਦੇ ਨੇ। ਸੋ ਇਹ ਕਾਮਯਾਬੀ ਹੈ ਇਹਨਾਂ ਦੀ, ਖਾਸੀਅਤ ਵੀ ਹੈ, ਤੇ ਮੈਨੂੰ ਲੱਗਦਾ ਕਿ ਦੁਨੀਆ ਭਰ ਦੇ ਵਿੱਚ ਜਿੱਥੇ ਕਿਤੇ ਵੀ ਸਿੱਖ ਡਾਇਸਪੋਰਾ ਹੈ, ਉਹਨਾਂ ਨੇ ਸੁੱਖ ਦਾ ਸਾਹ ਲਿਆ ਹੋਊਗਾ ਕਿ ਹਾਂ, ਇਹ ਕਾਰਵਾਈ ਕੀਤੀ ਹੈ ਇਹਨਾਂ ਨੇ।
ਤੇ ਇਹ ਦੱਸੋ ਵੀ ਪਹਿਲੇ ਤਾਂ ਜਦੋਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ, ਉਹਨਾਂ ਨੇ ਕਿਹਾ ਸੀ ਵੀ ਇਹ ਇਸ ਸਾਰੇ ਘਟਨਾਕ੍ਰਮ ਦੀ ਸ਼ੱਕ ਦੀ ਜਿਹੜੀ ਸੂਈ ਹੈ ਭਾਰਤੀ ਏਜੰਸੀਆਂ ਤੇ ਜਾਂਦੀ ਹੈ, ਪਰ ਹੁਣ ਉਸ ਨੂੰ ਇਹ ਦੱਸਿਆ ਜਾ ਰਿਹਾ ਵੀ ਇਹ ਤਾਂ ਗੈਂਗਸਟਰਾਂ ਦਾ ਕੰਮ ਹੈ, ਇਹ ਕਰਤੂਤ ਉਹਨਾਂ ਦੀ ਹੈ। ਇਹ ਅਸਲ ਵਿੱਚ ਕਹਾਣੀ ਕੀ ਹੈ?
ਦੇਖੋ, ਗੈਂਗਸਟਰ ਕਿਹਦੇ ਥੱਲੇ ਨੇ? ਅਸੀਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ ਉਹਦਾ ਦੇਖਿਆ ਹਨਾ, ਤੇ ਉਹਦੇ 'ਚ ਸਾਫ਼ ਸਪਸ਼ਟ ਹੁੰਦਾ ਕਿ ਲਾਰੈਂਸ ਬਿਸ਼ਨੋਈ ਨੇ ਜਿਹੜਾ ਕਾਰਾ ਕੀਤਾ, ਉਹਨੂੰ ਵਰਤ ਉਹਦਾ ਨਾਮ ਵਰਤਿਆ ਗਿਆ, ਜਦੋਂ ਕਿ ਜਿਹੜੇ ਸ਼ੂਟਰ ਨੇ ਜਾਂ ਜਿਹੜੇ ਉਹਨਾਂ ਨੂੰ ਟ੍ਰੇਨਿੰਗ ਦੇਣ ਵਾਲੀ ਰਾਅ ਹੈ ਨਾ, ਰਾਅ ਏਜੰਸੀ ਨੇ ਦਿੱਤੀ ਹੈ, ਤੇ ਉਹਨਾਂ ਨੂੰ ਹਥਿਆਰ ਵੀ ਉਹਨਾਂ ਨੇ ਸਪਲਾਈ ਕੀਤੇ ਨੇ। ਸੋ ਜਿਹੜੇ ਅੱਤ ਆਧੁਨਿਕ ਹਥਿਆਰ ਵਰਤੇ ਗਏ ਸੀ ਉਸ ਕੇਸ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਵਿੱਚ, ਉੱਥੋਂ ਹੀ ਸਪਸ਼ਟ ਹੋ ਗਿਆ ਸੀ ਕਿ ਏਜੰਸੀਆਂ ਦਾ ਕਾਰਾ ਹੈ।
ਨਾਲੇ ਕਿਸੇ ਗੈਂਗਸਟਰ ਦੀ ਕਿਸੇ ਗਾਇਕ ਨਾਲ ਜਾਂ ਕਿਸੇ ਨੂੰ ਲੈਣ ਦੇਣ ਕੋਈ ਹੈ ਹੀ ਨਹੀਂ। ਸਿੱਧਾ ਸਿੱਧੂ ਮੂਸੇਵਾਲੇ ਦਾ ਜਿਹੜਾ ਮਤਲਬ ਇੱਕਦਮ ਪੰਜਾਬ ਦੇ ਪੱਖੀ ਹੋਣਾ ਜਾਂ ਸਿੱਖਾਂ ਦੀ ਆਜ਼ਾਦੀ ਪੱਖੀ ਹੋਣਾ, ਇਹ ਇਸ ਕਰਕੇ ਉਹਨਾਂ ਨੂੰ ਖਤਰਾ ਖੜਾ ਹੋ ਗਿਆ ਇੰਡੀਅਨ ਸਿਸਟਮ ਨੂੰ ਕਿ ਇਹ ਬੰਦਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਬਹੁਤ ਵੱਡਾ ਜਿਹੜਾ ਹੈ ਚੈਲੰਜ ਬਣ ਜਾਊਗਾ, ਸੋ ਹੁਣੇ ਇਹਨੂੰ ਖਤਮ ਕਰ ਦਈਏ। ਤੇ ਜਿਹੜਾ ਮਤਲਬ ਕੈਨੇਡਾ ਦੇ ਵਿੱਚ ਵੀ ਅਸੀਂ ਦੇਖਿਆ ਕਿ ਉਹਨਾਂ ਲੋਕਾਂ ਨੂੰ ਹਾਇਰ ਕੀਤਾ ਜਾਂਦਾ, ਜਿਵੇਂ ਪਹਿਲਾਂ ਕੈਟ ਹੁੰਦੇ ਸੀ, ਸਮਗਲਰ ਹੁੰਦੇ ਸੀ ਲੋਕ, ਜਾਂ ਮਤਲਬ ਉਸ ਤਰ੍ਹਾਂ ਹਿਸਟਰੀ ਸ਼ੀਟਰ ਹੁੰਦੇ ਸੀ ਉਸ ਤਰ੍ਹਾਂ ਦੇ, ਹਨਾ, ਜਿਹੜੇ ਅਪਰਾਧੀ ਹੁੰਦੇ ਸੀ, ਬਦਨਾਮ ਹੁੰਦੇ ਸੀ, ਜਾਂ ਜਿਨ੍ਹਾਂ ਨੇ ਕਤਲ ਕੁਤਲ ਕੀਤੇ ਹੁੰਦੇ ਸੀ। ਪੁਲਿਸ ਵਾਲੇ ਇਜ਼ਹਾਰ ਆਲਮ ਨੇ ਜੋ ਕੀਤਾ ਦੇਖੋ ਤੁਸੀਂ, ਹਨਾ, ਇਹ ਐਦਾਂ ਦੇ ਲੋਕਾਂ ਨੂੰ ਹਾਇਰ ਕਰ ਲੈਂਦੇ ਸੀ, ਉਹਨਾਂ ਤੋਂ ਫਿਰ ਖਾੜਕੂਆਂ ਨੂੰ ਮਰਵਾਉਣਾ, ਉਹਨਾਂ ਦੇ ਪਰਿਵਾਰਾਂ ਨੂੰ ਮਰਵਾਉਣਾ। ਇੱਥੇ ਵੀ ਉਹੀ ਨੀਤੀ ਲਾਗੂ ਕੀਤੀ ਉਹਨਾਂ ਨੇ, ਉਹੀ ਤਰੀਕਾ ਅਪਣਾਇਆ। ਸੋ ਇੱਥੋਂ ਸਪਸ਼ਟ ਹੈ ਕਿ ਉਹਨਾਂ ਨੇ ਬੰਦਿਆਂ ਨੂੰ ਹਾਇਰ ਕੀਤਾ ਉਹਨਾਂ ਨੂੰ।
ਤੇ ਤੇ ਹਾਇਰ ਤੁਹਾਨੂੰ ਵੀ ਦੇਖੋ ਕਿੱਡੀ ਸਕੀਮ ਦੇ ਨਾਲ ਉਹ ਬੰਦੇ ਹਾਇਰ ਕੀਤੇ ਗਏ ਆ ਕਿ ਬਦਨਾਮ ਵੀ ਉਸੇ ਕੌਮ ਨੂੰ ਕੀਤਾ ਜਾਵੇ।
ਨਹੀਂ, ਇਹ ਸ਼ੁਰੂ ਤੋਂ ਹੀ ਇਹਨਾਂ ਦਾ ਤਰੀਕਾ ਇਹੀ ਹੈ, ਹਨਾ। ਸੋ ਹਿਟਲਰ ਨੇ ਵੀ ਜਦੋਂ ਆਪਣੇ ਕਾਰਜ ਕੀਤੇ ਸੀ ਯਹੂਦੀਆਂ ਦੇ ਖਿਲਾਫ, ਤਾਂ ਬਹੁਤ ਸਾਰੀ ਜਿਹੜੇ ਭਾੜੇ ਦੇ ਟੱਟੂ ਹੁੰਦੇ ਸੀ ਉਦੋਂ ਵੀ ਯਹੂਦੀਆਂ ਵਿੱਚੋਂ ਹੀ ਲਏ ਜਾਂਦੇ ਸੀ। ਸੋ ਉਹਨਾਂ ਨੇ ਬਹੁਤ ਜ਼ੁਲਮ ਕੀਤੇ ਹਨ। ਸੋ ਜਿਵੇਂ ਆਪਾਂ ਪੁਲਿਸ ਅਫਸਰ ਦੇਖਦੇ ਹਾਂ, ਕੇ ਪੀ ਗਿੱਲ ਜਾਂ ਹੋਰ ਜਨਰਲ ਬਰਾੜ ਹੈ, ਸਵਰਨਾ ਘੋਟਣਾ, ਅਜੀਤ ਸੰਧੂ ਹੈ, ਇਹ ਇਹ ਲੋਕ ਇੱਕ ਚੁਣੀ ਹੋਈ ਜਿਹੜੀ ਮੁਲਾਜ਼ਮਤ ਹੁੰਦੀ ਹੈ ਜਾਂ ਸਰਕਾਰੀ ਜਿਵੇਂ ਮੁਲਾਜ਼ਮਾਂ ਨੂੰ ਹਾਇਰ ਕਰੀ ਜਾਂਦਾ ਹੁੰਦਾ ਹੈ ਨਾ, ਉਸ ਪਾਸੇ ਹੋਏ। ਇੱਕ ਜਿਹੜੇ ਅਣਦਿਸਦਾ ਨੈਟਵਰਕ ਹੁੰਦਾ, ਉਹ ਤਾਂ ਦਿਸ ਰਹੀ ਹੈ ਨਾ ਪੁਲਿਸ ਸਰਵਿਸ, ਇੱਕ ਖੁਫੀਆ ਤੰਤਰ ਹੈ। ਖੁਫੀਆ ਤੰਤਰ ਫਿਰ ਇਹੋ ਜਿਹੇ ਲੋਕਾਂ ਨੂੰ ਹਾਇਰ ਕਰਦਾ ਹੁੰਦਾ।
ਉਮੀਦ ਕੀਤੀ ਜਾਵੇਗੀ ਕਿ ਜਿਹੜਾ ਹੁਣ ਸੱਚ ਬਿਲਕੁਲ ਲੋਕਾਂ ਦੇ ਸਾਹਮਣੇ ਆਏਗਾ।
ਨਹੀਂ ਦੇਖੋ, ਕੈਨੇਡਾ ਤੇ ਅਮਰੀਕਾ ਤੋਂ ਤਾਂ ਅਸੀਂ ਪਹਿਲਾਂ ਹੀ ਉਮੀਦ ਕਰਦੇ ਹਾਂ ਤੇ ਖਰੇ ਉਤਰੇ ਨੇ।
ਜੀ।
ਇਹ ਖਾਸ ਕਰਕੇ ਹਰਦੀਪ ਸਿੰਘ ਨਿੱਝਰ ਦਾ ਤੇ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਦਾ ਜਿਹੜਾ ਪਰਦਾਫਾਸ਼ ਕੀਤਾ ਅਮਰੀਕਾ ਨੇ, ਇਹ ਤਾਂ ਬਿਯੋਂਡ ਐਕਸਪੈਕਟੇਸ਼ਨਸ ਹੈ ਨਾ ਆਲਰੇਡੀ। ਸੋ ਇਹ ਤਾਂ ਮਤਲਬ ਉਮੀਦ ਹੀ ਨਹੀਂ, ਲੋੜ ਹੀ ਨਹੀਂ ਕੁਝ ਵੀ ਕਰਨ ਦੀ, ਸੱਚ ਤਾਂ ਸਾਹਮਣੇ ਆਊਗਾ ਹੀ ਆਊਗਾ।
ਹੁਣ ਕੂੜ ਨਿਖੁੱਟੇ ਨਾਨਕਾ,
ਓੜਕ ਸੱਚ ਰਹੀ।
ਇਹ ਹੁਣ ਸੱਚ ਪ੍ਰਗਟ ਹੋਏਗਾ।
ਬਿਲਕੁਲ ਬਿਲਕੁਲ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਸਰਕਾਰਾਂ, ਭਾਰਤ ਸਰਕਾਰ ਜਿਹੜੀ ਹੈ ਉਹ ਇਹਨਾਂ ਜਿਹੜੇ ਦੋਸ਼ਾਂ ਨੂੰ ਨਕਾਰਦੀ ਰਹੀ ਹੈ, ਹੁਣ ਤੁਹਾਡੇ ਸਾਹਮਣੇ ਜਿਹੜਾ ਸਾਰਾ ਘਟਨਾਕ੍ਰਮ ਹੈ ਵਾਪਰੇਗਾ, ਉਹ ਨੈਚੁਰਲੀ ਹੈ ਵੀ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਬਹੁਤ ਵੱਡਾ ਹਜੇ ਹਿੱਸਾ ਹੈਗਾ ਵੀ ਇਹਨਾਂ ਲੋਕਾਂ ਨੂੰ ਕਿਹਨਾਂ ਨੇ ਹਾਇਰ ਕੀਤਾ ਸੀ, ਉਹ ਪਿੱਛੇ ਅਸਲ ਦੋਸ਼ੀ ਕੌਣ ਹੈ, ਸਾਰਾ ਕੁਝ ਸਾਹਮਣੇ ਆਉਣਾ ਹੈਗਾ। ਤੇ ਹੁਣ ਅਸੀਂ ਜਿਹੜੇ ਸਾਡੀ ਪੰਜਾਬੀ ਭਾਈਚਾਰਾ, ਸਿੱਖ ਭਾਈਚਾਰਾ ਖਾਸ ਕਰਕੇ, ਜਿਹੜੇ ਕਿ ਨਿੱਝਰ ਸਾਹਿਬ ਦੇ ਕਤਲ ਤੋਂ ਬਾਅਦ ਬਹੁਤ ਦੁਖੀ ਸਨ, ਉਹ ਕੀ ਉਮੀਦ ਕਰ ਸਕਦੇ ਆ ਵੀ ਆਉਣ ਵਾਲੇ ਸਮੇਂ 'ਚ ਕੀ ਕੁਝ ਵਾਪਰੇਗਾ?
ਇੱਕ ਦੋ ਨਾ ਖਾਸ ਗੱਲਾਂ ਹੋਈਆਂ ਨੇ, ਚੰਗੀਆਂ ਗੱਲਾਂ ਹੋਈਆਂ ਨੇ, ਵਧੀਆ ਗੱਲਾਂ ਹੋਈਆਂ ਨੇ।
ਅਸੀਂ ਆਪਣੇ ਤੌਰ ਤੇ ਪੰਜਾਬੀ ਜਾਂ ਸਿੱਖ ਇਹ ਗੱਲ ਕਹਿੰਦੇ ਸੀ ਕਿ ਇੰਡੀਅਨ ਗੌਰਮੈਂਟ ਦਾ ਜਿਹੜਾ ਖੁਫੀਆ ਤੰਤਰ ਆ ਉਹ ਗੈਂਗਸਟਰਾਂ ਨਾਲ ਮਿਲ ਕੇ ਸਿੱਖਾਂ ਨੂੰ ਮਾਰ ਰਿਹਾ, ਮਰਵਾ ਰਿਹਾ। ਹੋਰ ਤਾਂ ਨਹੀਂ ਸੀ ਕੋਈ ਗੱਲ ਕਰਦਾ, ਅਸੀਂ ਗੱਲ ਕਰਦੇ ਸੀ। ਹੁਣ ਕੌਮਾਂਤਰੀ ਮੀਡੀਆ ਕਰ ਰਿਹਾ ਇਹ ਗੱਲ। ਨੰਬਰ ਇੱਕ, ਇਹ ਹਾਂ ਪੱਖੀ ਨੁਕਤਾ ਹੋਇਆ ਹੈ ਨਾ। ਦੂਜੀ ਗੱਲ ਹੈ ਕਿ ਇਹ ਜਿਹੜਾ ਨੈਕਸਸ ਹੈ ਨਾ ਗੈਂਗਸਟਰਾਂ ਦੇ ਨਾਲ ਇੰਡੀਅਨ ਗੌਰਮੈਂਟ ਦਾ, ਉਹ ਪ੍ਰਗਟ ਹੋ ਗਿਆ, ਸਬੂਤ ਮਿਲ ਗਏ ਉਹਦੇ। ਹੁਣ ਸਿਰਫ ਪੰਜਾਬੀ ਮੀਡੀਆ ਨੂੰ ਸਬੂਤ ਨਹੀਂ ਮਿਲੇ ਹੈਗੇ,
ਹੁਣ ਪੂਰੇ ਨੈਸ਼ਨਲ, ਇੰਟਰਨੈਸ਼ਨਲ
ਵਰਲਡ ਦੇ ਮੀਡੀਆ ਨੂੰ ਸਬੂਤ ਮਿਲ ਗਏ ਹਨ। ਸੋ ਇਹ ਦੋ ਗੱਲਾਂ ਬਹੁਤ ਵਧੀਆ ਹੋਈਆਂ ਨੇ। ਫੜੇ ਗਏ ਨੇ ਬੰਦੇ, ਉਹ ਹਾਇਰ ਕਰਦੇ ਨੇ। ਦੂਜੀ ਗੱਲ ਹੈ ਵੀ ਜਿਹੜੇ ਕੈਨੇਡਾ ਜਾਣ ਦੇ ਚਾਹਵਾਨ ਹੁੰਦੇ ਨੇ ਮੁੰਡੇ ਕੁੜੀਆਂ ਹਨ, ਉਹ ਪਿੱਛੋਂ ਹੀ, ਇਹਦਾ ਮਤਲਬ ਵੀ ਪਿੱਛੋਂ ਟ੍ਰੇਨਡ ਕਰਕੇ ਭੇਜੇ ਨੇ ਉਹਨਾਂ ਨੇ।
ਜੀ
ਪਹਿਲਾਂ ਡਾਊਟ ਹੁੰਦਾ ਸੀ ਕਿ ਇੱਥੋਂ ਚਲੇ ਜਾਂਦੇ ਨੇ, ਉਹਨਾਂ ਨੂੰ ਪਾਸਪੋਰਟ ਦੀ ਵੀ ਜ਼ਰੂਰਤ ਹੁੰਦੀ ਹੈ, ਉਹਨਾਂ ਨੂੰ ਰੋਟੀ ਰੋਜ਼ੀ ਦਾ ਮਸਲਾ ਹੋਇਆ ਪਿਆ ਕੈਨੇਡਾ 'ਚ, ਰਾਈਟ।
ਇਹ ਵਰਤੇ ਗਏ ਉਹ ਲੋਕ ਨੇ
ਸੋ ਇੱਥੋਂ ਨਹੀਂ ਹਾਇਰ ਕੀਤੇ ਉਹਨਾਂ ਨੂੰ। ਸੋ ਇਹ ਦੋ ਹਜ਼ਾਰ ਇੱਕੀ 'ਚ ਆਏ ਸੀ। ਮੈਨੂੰ ਲੱਗਦਾ ਕਿ ਇਹ ਵੀ ਪਤਾ ਲੱਗ ਜਾਣਾ ਆਉਣ ਵਾਲੀ ਜਿਹੜੀ ਗੱਲਬਾਤ ਹੋਊਗੀ ਜਾਂ ਇਨਵੈਸਟੀਗੇਸ਼ਨ ਹੋਊਗੀ ਕਿ ਉਹਨਾਂ ਨੇ ਆਪ ਹੀ ਦੱਸ ਦੇਣਾ। ਇਨਵੈਸਟੀਗੇਸ਼ਨ ਤਾਂ ਚੱਲ ਰਹੀ ਹੈ, ਉਹਨਾਂ ਨੇ ਪੂਰੀ ਨਹੀਂ ਦੱਸੀ ਹਲੇ ਪ੍ਰੈਸ ਕਾਨਫਰੰਸ 'ਚ।
ਜੀ।
ਸੋ ਇਹ ਮਤਲਬ ਪਿੱਛੋਂ ਹੀ ਟ੍ਰੇਨਡ ਕਰਕੇ ਉਹਨਾਂ ਨੇ ਭੇਜੇ ਉੱਥੋਂ ਹੀ ਸਾਰਾ ਕੁਝ
ਉਹ ਵੀਹ ਬਾਈ ਸਾਲ ਦੀ ਉਮਰ ਕੀ ਹੁੰਦੀ ਹੈ ਜੀ ਨੈਚੁਰਲੀ।
ਕੀ ਉਹ। ਹਾਂ ਬਿਲਕੁਲ ਬਿਲਕੁਲ। ਸੋ ਇਹ ਗੱਲ ਨੂੰ ਧਿਆਨ 'ਚ ਰੱਖਣ ਦੀ ਗੱਲ ਹੈ।
ਤੁਹਾਡਾ ਬਹੁਤ ਧੰਨਵਾਦ ਜੀ,
ਸਾਡੇ ਇੱਥੇ ਅਮਰੀਕਾ ਕੈਨੇਡਾ 'ਚੋਂ ਹੋਰ ਗੁਰਦੁਆਰੇ ਨੇ, ਗੁਰਦੁਆਰਿਆਂ 'ਚ ਜਿਹੜੇ ਨੌਜਵਾਨ ਆਉਂਦੇ ਨੇ ਹਨਾ, ਸੋ ਧਿਆਨ ਰੱਖਣਾ ਚਾਹੀਦਾ ਬਲਕਿ ਕਿ ਕੋਈ ਇਹਨਾਂ ਦੀ ਪਛਾਣ ਤਾਂ ਨਹੀਂ ਕੋਈ ਹੁੰਦੀ, ਪਰ ਬੰਦੇ ਦੀਆਂ ਅੱਖਾਂ ਤੋਂ ਪਤਾ ਲੱਗ ਜਾਂਦਾ, ਬੰਦੇ ਦੀ ਚਾਲ ਢਾਲ ਤੋਂ ਪਤਾ ਲੱਗ ਜਾਂਦਾ। ਸੋ ਸਾਡੇ ਸਿੱਖ ਭਰਾਵਾਂ ਨੂੰ ਇਹਨਾਂ ਦਾ ਖਿਆਲ ਰੱਖਣਾ ਚਾਹੀਦਾ
ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਬੇਸ਼ੁਮਾਰ ਕੀਮਤੀ ਸਮੇਂ ਚੋਂ ਸਮਾਂ ਕੱਢਿਆ ਤੇ ਇਸ ਲਈ ਗੱਲਬਾਤ ਕੀਤੀ।
ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।